ਤਰਨਤਾਰਨ ਵਿਖੇ ਇੰਡੋਰ ਮਲਟੀਪਰਪਸ ਹਾਲ ਵਿਖੇ ਮੈਟ ਰੈਸਲਿੰਗ ਦੀ ਬੱਚਿਆਂ ਨੂੰ ਕੋਚਿੰਗ ਐਡਵੋਕੇਟ ਰਣਜੀਤ ਸਿੰਘ ਚੀਮਾ ਦੀ ਅਗਵਾਈ ਹੇਠ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਹੁਣ ਤੱਕ ਬੱਚਿਆਂ ਵੱਲੋਂ ਕਈ ਗੋਲਡ ਅਤੇ ਸਿਲਵਰ ਮੈਡਲ ਪ੍ਰਾਪਤ ਕੀਤੇ ਗਏ ਹਨ। ਕੋਚ ਚੀਮਾ ਨੇ ਦੱਸਿਆ ਕਿ ਇਹ ਅਕੈਡਮੀ ਵਿੱਚ ਬੱਚਿਆਂ ਨੂੰ ਬਿਲਕੁਲ ਮੁਫਤ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਲੋੜਵੰਦ ਬੱਚਿਆਂ ਨੂੰ ਬਣਦੀ ਸਹਾਇਤਾ ਵੀ ਦਿੱਤੀ ਜਾਂਦੀ ਹੈ। ਉਹਨਾਂ ਅੱਗੇ ਕਿਹਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਜੋੜਿਆ ਜਾਵੇ।
ਇੰਡੋਰ ਮਲਟੀਪਰਪਸ ਹਾਲ ਤਰਨਤਾਰਨ ਤੇ ਸਰਕਾਰ ਵੱਲੋਂ ਸੈਂਟਰ ਚੱਲ ਰਿਹਾ ਜੀ। ਇਹ ਸਰਦਾਰ ਮਨੋਹਰ ਸਿੰਘ ਗਿੱਲ ਸੀ ਆਪਣੇ ਜਿਹੜੇ ਇਹ ਆਪਣੇ ਜਿਹੜੇ ਇੰਡੀਆ ਸਰਕਾਰ ਦੇ ਵੇਲੇ ਸਪੋਰਟਸ ਮਿਨਿਸਟਰ ਸੀ, ਉਹਨਾਂ ਵੇਲੇ ਬਣਿਆ ਸੀ। ਤੇ ਹੁਣ ਅਸੀਂ ਕੁਝ ਸਮੇਂ ਤੋਂ, ਮਤਲਬ ਦੋ ਸਾਲ ਤੋਂ ਤਕਰੀਬਨ ਅਸੀਂ ਇੱਥੇ ਮਨਜ਼ੂਰੀ ਲੈ ਕੇ ਤੇ ਰੈਸਲਿੰਗ ਮੈਟ ਲਗਾ ਕੇ ਬੱਚਿਆਂ ਨੂੰ ਮਤਲਬ ਕਿ ਆਧੁਨਿਕ ਤਕਨੀਕੀ ਜਿਹੜੀ ਮਤਲਬ ਕਿ ਓਲੰਪਿਕ ਲੈਵਲ, ਵਰਲਡ ਲੈਵਲ ਤੇ ਕੁਸ਼ਤੀ ਚੱਲਦੀ ਹੈ ਜਿਹੜੀ, ਉਹਦੀ ਤਕਨੀਕ ਦੇ ਰਹੇ ਆ। ਕਿਉਂਕਿ ਇਦਾਂ ਜੀ, ਜਿਹੜੇ ਅਸੀਂ ਮਾਝੇ ਵਾਲੇ ਲੋਕ, ਅਸੀਂ ਜਾਨੋਂ ਵੀ ਤਕੜੇ ਆ, ਹਰ ਪੱਖੋਂ ਦੁਨੀਆ ਦੇ ਲੋਕਾਂ ਨਾਲੋਂ ਤਕੜੇ ਆ, ਲੜਾਕੇ ਵੀ ਆ, ਸਾਰਾ ਕੁਝ ਹੈਗਾ ਸਾਡੇ ਵਿੱਚ ਜੀ। ਪਰ ਇਹ ਆ ਵੀ ਅਸੀਂ ਮਿੱਟੀ ਵਾਲੇ ਤਕੜੇ ਸਾਂ, ਮਿੱਟੀ 'ਚ ਸਾਡੇ ਭਲਵਾਨ ਅੱਜ ਵੀ ਸਾਰੇ ਤੋਂ ਤਕੜੇ ਆ। ਪਰ ਜਦੋਂ ਅਸੀਂ ਮੈਟ ਤੇ ਜਾਂਦੇ ਹਾਂ, ਮੈਟ ਤੇ ਪ੍ਰੋਪਰ ਸਾਡੇ ਕੋਲੋਂ ਇੰਨੀ ਕੋਈ ਵਧੀਆ ਹੈ ਨਹੀਂ ਸੀ ਸਾਰਾ ਸਿਸਟਮ। ਹੁਣ ਸਾਡੇ ਵਧੀਆ ਸਿਸਟਮ ਮਿਲ ਗਿਆ ਵਾ, ਸਾਡੇ ਬੱਚੇ ਜਿਹੜੇ ਆ ਮੈਟ ਤੇ ਪ੍ਰੈਕਟਿਸ ਕਰਕੇ ਇੰਟਰਨੈਸ਼ਨਲ ਲੈਵਲ ਤੇ, ਓਲੰਪਿਕ ਲੈਵਲ ਤੇ ਸਾਡੇ ਮਾਝੇ ਦਾ ਨਾਂ, ਸਾਡੇ ਤਰਨਤਾਰਨ ਦਾ ਨਾਂ, ਪੰਜਾਬ ਦਾ, ਸਾਡੇ ਇੰਡੀਆ ਦਾ ਨਾਂ ਰੋਸ਼ਨ ਕਰਨਗੇ। ਤੇ ਜਿਹੜੇ ਇਹ ਮੇਨ ਜਿਹੜੀ ਇਹ ਕੁਸ਼ਤੀ ਆ ਜੀ, ਮੇਨ ਇਹ ਕੁਸ਼ਤੀ ਜਿਹੜੀ ਆ ਪਹਿਲੋਂ ਮਿੱਟੀ ਵਾਲੀ ਚੱਲਦੀ ਸੀ, ਹੁਣ ਮੈਟ ਵਾਲੀ ਆ। ਕਿਉਂਕਿ ਹਰਿਆਣੇ ਵਾਲੇ ਸਾਡੇ ਕੋਲ ਇਸ ਕਰਕੇ ਤਗੜੇ ਸੀ ਕਿ ਉਹ ਮੈਟ ਤੇ ਪ੍ਰੈਕਟਿਸ ਕਰਦੇ ਸੀ, ਕਿਉਂਕਿ ਮਿੱਟੀ ਤੇ ਹੀ ਉਹਨਾਂ ਨੂੰ ਤਗੜੇ ਆ, ਪਰ ਜਦੋਂ ਅਸੀਂ ਮੈਟ ਤੇ ਜਾਂਦੇ ਸਾਨੂੰ ਜਿੱਤ ਲੈਂਦੇ ਸੀ। ਇਹ ਕਰਕੇ ਅਸੀਂ ਪ੍ਰੋਪਰ ਛੋਟੇ ਬੱਚੇ, ਸਾਡੇ ਤੋਂ ਅੱਠ ਸਾਲ ਤੋਂ ਬੱਚੇ ਸ਼ੁਰੂ ਹੋ ਜਾਂਦੇ ਆ ਜੀ, ਅੱਠ ਸਾਲ ਤੋਂ ਲੈ ਕੇ ਸੀਨੀਅਰ ਤੱਕ ਸਾਡੇ ਕੋਲ ਬੱਚੇ ਹੈਗੇ ਆ। ਤੇ ਹੁਣ ਮਤਲਬ ਕਿ ਸਾਡੇ ਬੱਚੇ ਐਰਕੀ ਸਟੇਟ ਵਿੱਚੋਂ ਖੇਡਾਂ ਵਤਨ ਪੰਜਾਬ ਵਿੱਚੋਂ ਸੋਲਾਂ ਮੈਡਲ ਆਏ ਜੀ, ਗੋਲਡ, ਸਿਲਵਰ, ਬ੍ਰੌਂਜ਼। ਸ਼ੁਰੂ ਤੋਂ ਭਲਵਾਨੀ ਕਰ ਰਿਹਾ। ਮੇਰੇ ਦਾਦਾ ਜੀ ਬਹੁਤ ਵਾਲੇ ਤੇਜਾ ਸਿੰਘ ਰੁਸਤਮ ਹਿੰਦ ਮੇਰੇ ਦਾਦਾ ਜੀ ਹੋਏ ਪਹਿਲਵਾਨ ਬਹੁਤ ਤਗੜੇ, ਸਾਨੂੰ ਬਚਪਨ ਤੋਂ ਹੀ ਸ਼ੌਂਕ ਸੀ। ਫਿਰ ਬਾਅਦ ਚ ਮੈਂ ਕੱਛਾ ਭਲਵਾਨ ਹੀ ਵਧੀਆ ਹਾਂ, ਤੇ ਮੇਰੇ ਪਰ ਗੋਡੇ ਤੇ ਸੱਟ ਲੱਗ ਗਈ। ਫਿਰ ਬਾਅਦ ਚ ਪੜ੍ਹਾਈ ਪੈ ਗਈ, ਮੈਂ ਲਾਅ ਕਰ ਲਈ ਜੀ, ਪਰ ਜਿਹੜਾ ਸ਼ੌਂਕ ਨਹੀਂ ਖਤਮ ਹੋਇਆ ਜੀ। ਹੁਣ ਮੇਰਾ ਬੇਟਾ ਵੀ ਖੁਦ ਕਰ ਰਿਹਾ ਜੀ, ਜਿਹਦੀ ਉਮਰ ਚੌਦਾਂ ਸਾਲ ਆ, ਤੇ ਯਾਰ ਕੀ ਖੇਡਾਂ ਵਤਨ ਪੰਜਾਬ ਚ ਉਹਦਾ ਵੀ ਗੋਲਡ ਆਇਆ ਜੀ।
ਮੈਂ ਰੈਸਲਿੰਗ ਭਵਾਨੀ ਕਰਦਾ ਇੱਥੇ।
ਕਿਹੜੇ ਕੋਚ ਸਾਹਿਬ ਕੋਲ ਤੁਸੀਂ ਸਿੱਖਦੇ ਕਿੱਥੋਂ?
ਭਵਾਨ ਚੀਮਾ ਸਰ ਸਾਡੇ ਕੋਚ ਸਾਹਿਬ, ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਸਰ। ਬਾਹਰ ਮੈਂ ਸਟੇਟ ਲੈਵਲ 'ਤੇ ਖੇਡਾਂ ਵਤਨ ਪੰਜਾਬ 'ਚ ਸਿਲਵਰ ਮੈਡਲ ਆਇਆ। ਨਸ਼ੇ ਕਰਕੇ ਉਹ ਜਿਹੜੇ ਆਪਣੀ ਜ਼ਿੰਦਗੀ ਖਰਾਬ ਕਰੀ ਜਾਂਦੇ ਆ, ਉਹਨਾਂ ਨੂੰ ਚਾਹੀਦਾ ਵੀ ਇੱਥੇ ਆਉਣ, ਪ੍ਰੈਕਟਿਸ ਕਰਨ, ਸਾਰੇ ਵੱਖੋ ਵੱਖਰੇ ਸਪੋਰਟਸ 'ਚ ਹਿੱਸੇ ਲੈਣ।
ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਦਰਿਆ ਸ਼ੇਵਾ ਵਗਦਾ ਲੋਕੀ ਕਹਿ ਦਿੰਦੇ ਹਨ, ਪਰ ਤਰਨਤਾਰਨ ਦੇ ਇੰਡੋਰ ਸਟੇਡੀਅਮ ਵਿੱਚ ਸਰਦਾਰ ਰਣਜੀਤ ਸਿੰਘ ਚੀਮਾ ਪਹਿਲਵਾਨ ਵੱਲੋਂ ਜੋ ਕਿ ਬੱਚਿਆਂ ਗੱਦੇ ਵਾਲੀ ਕੁਸ਼ਤੀ ਲਈ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਉਹ ਇੱਕ ਬਹੁਤ ਹੀ ਚੰਗਾ ਉਪਰਾਲਾ ਹੈ। ਉਹਨਾਂ ਨੇ ਨੌਜਵਾਨਾਂ ਨੂੰ ਮੈਸੇਜ ਦਿੱਤਾ ਕਿ ਨਸ਼ੇ ਤਿਆਗ ਕੇ ਖੇਡਾਂ ਵੱਲ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ। ਤਰਨਤਾਰਨ ਤੋਂ Fastway ਲਈ ਬੀ ਐਸ I ਦੀ ਵਿਸ਼ੇਸ਼ ਰਿਪੋਰਟ।